ਲੈ ਵੀ ਚੇਲਿਆ, ਅੱਜ ਤੇਰੇ ਵਾਸਤੇ ਪੂਰਾ ਸੌਖਾ ਸਵਾਲ ਲੈ ਕੇ ਆਇਆ ਤੇ ਸਵਾਲ ਵੀ ਮੈਂ ਅੱਜ ਭੇਡਾਂ ਵਾਲਾ ਲੈ ਕੇ ਆਇਆ, ਦੱਸ ਦੇਂਗਾ?
ਦੱਸ ਦੂੰਗਾ ਬਾਬਾ ਜੀ।
ਲੈ ਆ ਜਾ, ਸਕਰੀਨ ਤੇ ਆ ਜਾ।
ਹਾਂ ਬਾਬਾ ਜੀ।
ਆ ਚੇਲਿਆ, ਜਿਹੜਾ ਸਕਰੀਨ ਤੇ ਫੋਟੋ ਦੇਖ ਰਿਹਾ, ਇੱਕ ਬੈਠੀ ਹੈ ਮੈਡਮ।
ਹਾਂ ਬਾਬਾ ਜੀ।
ਤੇ ਉਹਦੇ ਨਾਲ ਬਹੁਤ ਸਾਰੀਆਂ ਭੇਡਾਂ ਹੈ।
ਹਾਂ ਬਾਬਾ ਜੀ।
ਦੇਖ ਕੇ ਦੱਸ ਵੀ ਕਿੰਨੀਆਂ ਭੇਡਾਂ ਹੈ।
ਇਹ ਭੇਡਾਂ ਹੈਗੀਆਂ ਬਾਬਾ ਜੀ ਤਿੰਨ ਤੇ ਇਹ ਤੀਹ ਭੇਡਾਂ ਬਾਬਾ ਜੀ।
ਤੂੰ ਐਂ ਕਰ ਲਿਆ।
ਨਹੀਂ ਬਾਬਾ ਜੀ, ਅਠਾਈ ਆ ਜੀ, ਅਠਾਈ ਆ ਬਾਬਾ ਜੀ।
ਨਹੀਂ, ਹੋਰ ਵੇਖ ਲਾ।
ਬਾਬਾ ਸਮਾਰ ਕੇ ਤਾਂ ਗਿਣ ਲਈਆਂ ਬਾਬਾ, ਪੱਚੀ ਆ ਬਾਬਾ ਜੀ ਪੱਕਾ।
ਤੇਰੇ ਨਾ ਕੋਈ ਤੇਰੇ ਸੁਰਮਾ ਸਲਾਈ ਪਾਉਣੀ ਪਊ ਅੱਖਾਂ ਦੇ ਵਿੱਚ, ਬਾਹਲਾ ਫਰਕ ਹੈ ਤੇਰਾ ਅੱਖਾਂ 'ਚ ਧਰਮ ਨਾਲ ਹੀ।
ਪੱਚੀ ਭੇਡਾਂ ਬਾਬਾ। ਸੁਰਮਾ ਦਾ ਬਾਬਾ ਪਵਾਇਆ ਸੀ ਉਹਦੇ ਤੋਂ ਆਇਆ ਸੀ।
ਹੈ ਪਤੰਦਰਾ, ਪੰਜ ਸੱਤ ਦਸ ਭੇਡਾਂ ਤਾਂ ਉਹੀ ਖਰਚਾ ਪਵਾਉਣ ਨੂੰ ਫਿਰਦਾ, ਪੂਰੀਆਂ ਕਰ ਦੇਂਗਾ? ਜੇ ਬਾਬਿਆਂ ਨੇ ਕਹਿਤਾ ਵੀ ਕਰ ਪੂਰੀਆਂ ਤੀਹ ਭੇਡਾਂ, ਕਰ ਦੇਂਗਾ ਪੂਰੀਆਂ?
ਆਪਾਂ ਬਾਬਾ ਆਪਣੇ ਦਰਸ਼ਕਾਂ ਨੂੰ ਪੁੱਛ ਲੈਨੇ ਆ।
ਦਰਸ਼ਕ ਤਾਂ ਦਰਸ਼ਕ ਤਾਂ ਦੱਸ ਦੇਣਗੇ।
ਬਸ ਤੇ ਆਪਾਂ ਬਾਬਾ ਆਪਣੇ ਦਰਸ਼ਕਾਂ ਨੂੰ ਪੁੱਛ ਲੈਨੇ ਆ ਫਿਰ।
ਪਤੰਦਰਾ, ਦਰਸ਼ਕ ਤਾਂ ਦੱਸ ਹੀ ਦੇਣਗੇ। ਲਓ ਵੀ ਦਰਸ਼ਕ ਤੋਂ ਪਤੰਦਰਾ ਹੋਰ ਹੀ ਸ਼ਬਦ ਜਾਂ ਮੂੰਹ ਤੇ ਚੜਾਤਾ, ਨਾ ਬੋਲਿਆ ਜਾਂਦਾ।
ਸਹੀ ਹੈ ਬਾਬਾ, ਦਰਖਤ ਕਿਸ।
ਬਸ ਰਹਿਣ ਦੇ ਪਤੰਦਰਾ, ਤੂੰ ਮੇਰੀ ਵੀ ਜ਼ਬਾਨ ਪਲਟਾਏਗਾ। ਲਓ ਵੀ ਮਿੱਤਰੋ ਪਿਆਰਿਓ, ਸਕਰੀਨ ਤੇ ਤੁਸੀਂ ਫੋਟੋ ਦੇਖ ਰਹੇ ਹੋ, ਇਹਦੇ ਵਿੱਚ ਬਹੁਤ ਸਾਰੀਆਂ ਭੇਡਾਂ ਹੈ। ਤੁਸੀਂ ਇਹ ਦੱਸਣਾ ਇਹਦੇ ਵਿੱਚ ਕਿੰਨੀਆਂ ਭੇਡਾਂ ਹੈ। ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਮਿੱਤਰ ਪਿਆਰੇ ਸਹੀ ਉੱਤਰ ਦਿੰਦੇ ਆ। ਧੰਨਵਾਦ।